ਜਦੋਂ ਅਟੈਕ ਹੁੰਦਾ ਹੈ ਬਲੂ ਸਟਾਰ ਆਪਰੇਸ਼ਨ ਸਟਾਰਟ ਹੁੰਦਾ ਹੈ ਤਾਂ ਇਹ ਵੀ ਸੁਣਦੇ ਵਿੱਚ ਆਇਆ ਸੀ ਕਿ ਸਿੱਖ ਰੈਜਿਮੈਂਟ ਜਿਹੜੀ ਸੀਗੀ ਉਸ ਨੇ ਵੀ ਬਗਾਵਤ ਕਰ ਦਿੱਤੀ ਸੀ ਨਹੀਂ ਨਹੀਂ ਇੱਕ ਨਹੀਂ ਦੋ ਤਿੰਨ ਨੇ ਕੀਤਾ ਇੱਕ ਮੈਂ ਤਾਂ ਉੱਥੋਂ ਵੀ ਭੱਜੇ ਸੀ ਮੁੰਡੇ ਸੈਕੰਡ ਸੇਖ ਖਾਲੇ ਆ ਸ਼ਾਮ ਚੋਂ ਸੈਕੰਡ ਸੀ ਕਿ ਕਿਹੜੀ ਸੇਖ ਸੀ ਉਹ ਤਾਂ ਐਸੀ ਮੇਰੇ ਪਿੰਡ ਦਾ ਮੁੰਡਾ ਸੀ ਕਿ ਹੂੰ ਤੇ ਉਹ ਬਹੁਤ ਜੋ ਹੈ ਇਹ ਤਾਂ ਫਿਰੋਜ਼ਪੁਰ ਦੇ ਦੂਜੇ ਆਸ-ਪਾਸ ਰੈਜiment ਦੋ ਤਿੰਨ ਰੈਜimentਾਂ ਨੇ ਭਜੀਆਂ ਸੀਗੀਆਂ ਜੋ ਰਾਹ ਦੇ ਵਿੱਚ ਕੁਝ ਤਾਂ ਆਉਣ ਨਹੀਂ ਦਿੱਤਾ ਰਾਹ ਦੇ ਮੁਕਾਬਲੇ ਦੇ ਵਿੱਚ ਹੀ ਕਾਫੀ ਜ਼ਖਮੀ ਹੋ ਕੇ ਮਾਰੇ ਗਏ ਇਹਨਾਂ ਨੂੰ ਦੂਜਾ ਅਰੈਸਟ ਕਰ ਲਿਆ ਗਿਆ ਉਹਨਾਂ ਤੇ ਕੋਰਟ ਮਾਰਸ਼ਲ ਹੋਇਆ ਸਾਰਾ ਕੁਝ ਹੋਇਆ ਤਾਂ ਇੱਕ ਨੂੰ ਤਾਂ ਮੈਂ ਵੀ ਕੇਸ ਲੜਿਆ ਸੀਗਾ ਕਿਉਂਕਿ ਮੈਂ ਵੀ ਲਾ ਕੁਆਲੀਫਾਈਡ ਸੀ ਡਿਫੈਂਡਿੰਗ ਆਫਸਰ ਸੀ ਤੇ ਉਹਨਾਂ ਨਾਲ ਜਦੋਂ ਤੁਸੀਂ ਗੱਲ ਕੀਤੀ ਤਾਂ ਉਹਨਾਂ ਦੇ ਕੀ ਜਿਹੜੇ ਹਾਵ-ਭਾਵ ਸੀਗੇ ਜਾਂ ਬਿਆਨ ਕੀ ਸੀਗੇ ਉਹਨਾਂ ਦੇ ਉਹ ਤਾਂ ਸਾਫ਼ ਜੋ ਹੈ ਕਹਿੰਦੇ ਸੀ ਵੀ ਦੇਖੋ ਸਾਡੇ ਧਰਮ ਦੇ ਉੱਤੇ ਹਮਲਾ ਹੈ ਹੂੰ ਉਹਨਾਂ ਦਾ ਦਿਮਾਗ ਤਾਂ ਇਹੀ ਫਸਿਆ ਪਿਆ ਸੀ ਸਾਡੇ ਇੱਕੋ ਇੱਕ ਸਭ ਤੋਂ ਵੱਡਾ ਧਾਰਮਿਕ ਸਥਾਨ ਹੈ ਸਾਡਾ ਹਰਮੰਦਰ ਸਾਹਿਬ ਹਰਮੰਦਰ ਸਾਹਿਬ ਦੇ ਉੱਤੇ ਹਮਲਾ ਹੋ ਗਿਆ ਜ ਨੀਚਲੇ ਜਿਹੀ ਖਬਰਾਂ ਆਹੀ ਆ ਰਹੀਆਂ ਨੇ ਰਮੰਦਰ ਸਾਹਿਬ ਤੇ ਹਮਲਾ ਹੋ ਰਿਹਾ ਹਰਮੰਦਰ ਸਾਹਿਬ ਤੇ ਹਮਲਾ ਹੋਣਾ ਤਾਂ ਬਹੁਤ ਵੱਡੀ ਗੱਲ ਹੈ ਨਾ ਸਿੱਖਾਂ ਲਈ ਤੇ ਰਾਣੇ ਦੇ ਕਿੰਨੇ ਸਾਕੇ ਹੋਏ ਨੇ ਤੇ ਇਹ ਭਾਵਨਾ ਨੂੰ ਸਮਝਣਾ ਚਾਹੀਦਾ ਸੀਗਾ ਕਿ ਇਹਦੇ ਤੇ ਹਮਲਾ ਕਰਨ ਦੇ ਨਾਲ ਕੀ ਅਸਰ ਪਊਗਾ ਲੋਕਾਂ ਨੂੰ ਪਹਿਲਾਂ ਸਭ ਕੁਝ ਇਹੋ ਜਿਹੀ ਚੀਜ਼ਾਂ ਦਾ ਅਸਰ ਪਹਿਲਾਂ ਜਾਨਣਾ ਜ਼ਰੂਰੀ ਹੁੰਦਾ ਹਮ ਕੱਲੂ ਘਾਰੇ ਪਹਿਲਾਂ ਵੀ ਹੋਏ ਨੇ ਲੇਕਿਨ ਇਸ ਕੱਲੂ ਘਾਰੇ ਤੋਂ ਬਾਅਦ ਜਿਹੜਾ ਹੋਇਆ ਜੋ ਹਾਲਾਤ ਬਣੇ ਨੇ ਵੀ ਉਸ ਕੱਲੂ ਘਾਰਿਆਂ ਦੇ ਵਿੱਚ ਵੀ ਆਈ ਸੀਗਾ ਅਬਦਾਲੀ ਨੇ ਹਰਮੰਦਰ ਸਾਹਿਬ ਨੂੰ ਉੜਾਇਆ ਸੀ ਹਮ ਤੇ ਕੀ ਮਿਲਿਆ ਉਹਨੂੰ ਖਤਮ ਕਰਕੇ ਭੇਜਿਆ ਫਿਰ ਹੁਣ ਤਾਂ ਹਰਮੰਦਰ ਸਾਹਿਬ ਨੇ ਉਹਦੇ ਏਟੋ ਦੇ ਨੱਕ ਤੇ ਲੱਗੀ ਸੀਗੀ ਉਹਦੇ ਉਹ ਐਜਾ ਕੰਮ بگੜੇ ਕਿ ਉਹਨਾਂ ਨਾਲ ਮਰ ਗਿਆ ਹ ਹ ਤੋ ਲੋਕੀਂ ਕ ਮਨਨ ਵਿਸ਼ਵਾਸ ਬਹੁਤ ਜ਼ਿਆਦਾ ਹੈ ਲੋਕਾਂ ਦਾ ਹਰਮੰਦਰ ਸਾਹਿਬ ਦੇ ਵਿੱਚ ਤੁਸੀਂ ਵੀ ਦੇਖਦੇ ਹੋ ਕਿ ਤਿੰਨ ਚਾਰ ਘੰਟੇ ਤਾਂ ਮੱਥੇ ਟੇਕਣ ਨੂੰ ਲੱਗ ਜਾਂਦੇ ਉੱਤੇ ਲੋਕਾਂ ਚ ਇੰਨੀ ਹੀ ਵਿਸ਼ਵਾਸ ਹੈ ਵਿਸ਼ਵਾਸ ਦੇਤੇ ਹਮਲਾ ਤਾਂ ਬਹੁਤ ਔਡੀ ਗੱਲ ਹੈ ਜਿਹੜਾ ਆਪਰੇਸ਼ਨ ਇਹਦੇ ਹਮ ਆਪਰੇਸ਼ਨ ਬਲੂ ਸਟਾਰ ਜਿਹੜਾ ਵਿਉਧਮੰਦੀ ਕਿਹਦੀ ਸੀਗੀ ਇਹ ਇੱਕ ਟੀਮ ਸੀ ਸਾਰੀ ਹ ਹ ਆ ਜਿਹੜਾ ਅ ਅਰੋਨ Nehru ਹੈ ਇਸਦੀ ਵੈਸਟਰ ਜੀਵਨ Nehru ਜੀਵ ਗਾਂਧੀ ਵੀ ਸੀਗਾ ਹੂੰ ਉਹਨਾਂ ਦੋਨਾਂ ਨੇ ਮਤਲਬ ਪੈਰ ਕੇ ਕਾਓ ਸੀਗਾ ਇੰਟੈਲੀਜੈਂਸ ਦਾ ਪ੍ਰੈਜ਼ੀਡੈਂਟ ਹੂੰ ਬਾਕੀ ਅਰਿਕਸੈਂਡਰ ਸੀਗਾ ਸੈਕਟਰੀ ਤੇ ਵੈਸੇ ਤਾਂ ਹਕੂਮਤ ਉੱਪਰ ਹੀ ਆਉਂਦਾ ਸੀ ਇੰਦਰ ਗਾਂਧੀ ਤਾਂ ਹਕੂਮਤ ਤਾਂ ਉਹੀ ਆਇਆ ਪਲਾਨ ਉਹਨਾਂ ਨੇ ਬਣਾਈ ਸੀ ਸਾਰੀ ਤੇ ਅ ਬਾਕੀ ਕੈਰੀ ਆਊਟ ਜਿਹੜੀ ਹੈਗੀ ਆ ਉਹ ਇਹਨੂੰ ਕਿਹਾ ਸੀਗਾ ਬਈ ਤੂੰ ਪਾਵਰ ਲੈ पांडे ਸੀ ਇਹ ਬੀਡੀ पांडे ਪੰਜਾਬ ਦਾ ਗਵਰਨਰ ਉਹਨੂੰ ਪਾਵਰ ਦੇ ਕੇ ਉਦੋਂ ਜਨਰਲ ਵੈਦਿਆ ਸੀ ਆਰਮੀ ਚੀਫ ਸੀਗਾ ਜਨਰਲ ਸੁੰਦਰ ਆਰਮੀ ਕਮਾਂਡਰ ਸੀਗਾ ਤੇ ਇੱਕ ਜੋ ਜਨਰਲ ਸੀਗੇ ਇਹ ਸੀ ਡਿਵ ਕਮਾਂਡਰ ਸੀਗਾ ਆਪਣਾ ਬਰਾਡ ਜਿਨ੍ਹਾਂ ਨੇ ਜਸਲ ਵੀ ਕੀਤੀ ਤਿਆਰੀ ਵੀ ਕੀਤੀ ਐਕਚੁਅਲ ਜਿਉਂ ਤਾਂ ਉਹਨਾਂ ਨੇ ਲੜਿਆ ਨਾ ਸਾਰਾ ਕੋਈ ਲੜਾਈ ਉਹਨਾਂ ਨੇ ਹੀ ਕੀਤੀ ਸਾਰੀ ਕੁਝ ਤੇ ਖਾਸ ਕਰਕੇ ਜੋ ਲੋਕਲ ਡਿਵੀਜ਼ਨ ਸੀਗੀ 15 ਡਿਵੀਜ਼ਨ ਇੱਥੋਂ ਵਾਲੀ ਅੰਮ੍ਰਿਤਸਰ ਵਾਲੀ ਹੂੰ ਉਹਨਾਂ ਨੇ ਵੀ ਜੋ ਹੈ ਕਾਫੀ ਮਦਦ ਦਿੱਤੀ ਸੀ ਉਹਨਾਂ ਦਾ ਡਿਪਟੀ ਕਮਾਂਡਰ ਵੀ ਲੜਿਆ ਸੀ ਜੋ ਉਹਨਾਂ ਦੇ ਰਿਕਾਰਡ ਜਾਂਚੋਂ ਮੈਂ ਦੇਖ ਰਿਹਾ ਜੋ ਕਿਤਾਬ ਛਪੀ ਹੈ ਉਹਨਾਂ ਦੀ ਤੇ ਖਾਸ ਕਰਕੇ ਜਿਵੇਂ ਬਰਾੜ ਨੇ ਬਿਆਨ ਕੀਤਾ ਕਿ ਮੈਂ ਇਧਰੋਂ ਉਹਨਾਂ ਦੇ ਅੱਧੀ ਕਮਾਂਡ ਜਿਹੜੀ ਹੈਗੀ ਆ ਡਿਪਟੀ ਜੀਓ ਸੀ 15 ਡਿਵੀਜ਼ਨ ਨੂੰ ਦਿੱਤੀ ਸੀ ਤਾਂ ਇਸ ਤਰ੍ਹਾਂ ਜੋ ਉਥੋਂ ਦਾ ਏਕਯੂ ਕਲ ਸ਼ਰਮਾ ਸੀ ਸ਼ਾਇਦ ਇੱਕ ਇੱਕ ਦਿ올 ਸੀ ਤੇ ਉਹਨਾਂ ਨੇ ਵੀ ਕਿਤਾਬਾਂ ਲਿਖੀਆਂ ਨੇ ਉਹਨਾਂ ਦੀ ਵੀ ਕਾਫੀ ਜੋ ਹੈ ਉਹਨਾਂ ਦਾ ਪੱਖ ਬਹੁਤ ਲਿਖਿਆ ਹੋਇਆ ਹੈ ਵਿੱਚ ਉਹ ਵੀ ਮੈਂ ਦੇਖਿਆ ਖੁਦ ਮਿਲਿਆ ਉਹਨਾਂ ਨੂੰ ਇੰਟਰਵਿਊ ਜਾਂਦਾ ਉਹਨੂੰ ਸਾਨੂੰ ਪਰਸਨਲ ਤੇ ਉਹਨਾਂ ਦਾ ਸਾਰਾ ਜਿਹੜਾ ਕੋ ਸੱਚ ਹੋਇਆ ਅਸਲ ਮੈਂ ਤਾਂ ਸੱਚ ਹੀ ਲਿਖਦਾ ਰਿਹਾ ਕੋਈ ਸੱਚ ਤੋਂ ਬਿਨਾ ਅੱਜਕੱਲ ਜੋ ਹੈ ਲੋਕ ਯਕੀਨ ਨਹੀਂ ਕਰ ਸਕਦੇ ਪਰ ਲੇਕਿਨ ਦਰਦ ਜੋ ਹੈ ਸਾਰੀ ਕੌਮ ਦੇ ਦਿਲ 'ਚ ਰਿਹਾ ਇਹ ਤਾਂ ਮੰਨਣਾ ਪਏਗਾ ਜੋ ਹਲੇ ਪਤਾ ਨਹੀਂ ਕਦੋਂ ਜਾਏਗਾ ਇਹ ਨਹੀਂ ਮੈਨੂੰ ਪਤਾ ਲੇਕਿਨ ਹੋਇਆ ਇਹ ਹੋਣਾ ਨਹੀਂ ਸੀ ਚਾਹੀਦਾ ਔਰ ਐਡੀ ਵੱਡੀ ਗੱਲ ਵੀ ਨਹੀਂ ਸੀ ਕਿ ਸੌਟ ਆਊਟ ਨਹੀਂ ਕੀਤਾ ਜਾ ਸਕਦਾ ਸੀ ਬਾਕੀ ਪਾਕਿਸਤਾਨ ਦੀ ਗੱਲ ਕਹੀ ਜਾਂਦੀ ਪਾਕਿਸਤਾਨ ਆਏਗਾ ਫਲਾਣਾ ਆਏਗਾ ਤਾਂ ਝੂਠ ਸਾਰ ਸੀ ਸਾਰਾ ਕਿ ਪਾਕਿਸਤਾਨ ਨਹੀਂ ਕਰਨਾ ਪਾਕਿਸਤਾਨ ਦਾ ਕੰਮ ਤਾਂ ਭੜਕਾਉਣਾ ਹੀ ਆ ਆਈਐਸਆਈ ਦਾ ਕੰਮ ਹੈ ਉਹਦਾ ਲਗਾਤਾਰ ਹੀ ਜੋ ਹੈ ਭਾਰਤ ਦੇ ਵਿੱਚ ਕੋਈ ਨਾ ਕੋਈ ਪੰਗਾ ਛੇੜ ਕੇ ਰਾਜੀ ਰਹਿੰਦੇ ਆ ਹੁਣ ਵੀ ਇਹ ਅਟਾਰਚ ਭੇਜੀ ਜਾਂਦੇ ਸਾਰੇ ਕੁਝ ਸਾਨੂੰ ਉਹਤੇ ਤਾਂ ਯਕੀਨ ਕਰਨਾ ਨਹੀਂ ਚਾਹੀਦਾ ਸੀ ਨਾ ਨਾ ਕਰਨਾ ਚਾਹੀਦਾ ਨਾ ਉਹਨਾਂ ਨੇ ਕੋਈ ਕਰਨਾ ਸੀ ਮਦਦ ਉਹਨਾਂ ਚ ਇਹਨਾਂ ਦਮ ਵੀ ਨਹੀਂ ਹੈ ਕਿ ਭਾਰਤ ਦੇ ਅਗੇਂਸਟ ਕਰ ਸਕਣ ਸਿੱਧਾ ਇਹ ਜੋ ਹੈ ਖਾਸ ਕਰਕੇ ਧਾਰਮਿਕ ਭਾਵਨਾਵਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਛੇਸ ਪਹੁੰਚਾਉਣਾ ਨਹੀਂ ਚਾਹੀਦਾ ਕਦੇ ਵੀ ਆਪਰੇਸ਼ਨ ਇਹਦੇ ਹੂੰ ਆਪਰੇਸ਼ਨ ਬਲੂ ਸਟਾਰ ਜਿਹੜੇ ਵਿਯੋਧਮੰਦੀ ਕੀਤੀ ਸੀਗੀ ਇਹ ਇੱਕ ਟੀਮ ਸੀ ਸਾਰੀ ਹੂੰ ਆ ਜਿਹੜਾ ਅ ਅਰੋਨ Nehru ਹੈ ਇਸ ਲਈ ਮਹਸਤਰ ਜੀਵ Nehru ਜੀਵ Gandhi ਵੀ ਸੀਗਾ ਹੂੰ ਉਹਨਾਂ ਦੋਨਾਂ ਨੇ ਪੈਰ ਕੇ ਕਾਗੋ ਸੀਗਾ ਇੰਟੈਲੀਜੈਂਸ ਦਾ ਪ੍ਰੈਜ਼ੀਡੈਂਟ ਹੂੰ ਬਾਕੀ ਅਲੈਗਜ਼ੈਂਡਰ ਸੀਗਾ ਸੈਕਟਰੀ ਤੇ ਵੈਸੇ ਤਾਂ ਹਕੂਮਤ ਤਾਂ ਉੱਪਰ ਹੀ ਆਉਂਦਾ ਸੀ ਇੰਦਰਾ Gandhi ਤਾਂ ਹਕੂਮਤ ਉਹੀ ਆਇਆ ਪਲਾਨ ਉਹਨਾਂ ਨੇ ਬਣਾਈ ਸੀ ਸਾਰੀ ਤੇ ਅ ਬਾਕੀ ਕੈਰੀ ਆਊਟ ਜਿਹੜੀ ਹੈਗੀ ਆ ਉਹ ਇਹਨੂੰ ਕਿਹਾ ਸੀਗਾ ਬਈ ਤੂੰ ਪਾਵਰ ਲੈ पांडे ਸੀ ਇਹ ਬੀਡੀ पांडे ਪੰਜਾਬ ਦਾ ਗਵਰਨਰ ਉਹਨੂੰ ਪਾਵਰ ਦੇ ਕੇ ਉਦੋਂ ਜਨਰਲ ਵੈਦਿਆ ਸੀ ਆਰਮੀ ਚੀਫ ਸੀਗਾ ਜਨਰਲ ਸੁੰਦਰ ਆਰਮੀ ਕਮਾਂਡਰ ਸੀਗਾ ਤੇ ਇੱਕ ਜੋ ਜਨਰਲ ਸੀਗੇ ਇਹ ਸੀ ਡਿਵ ਕਮਾਂਡਰ ਸੀਗਾ ਆਪਣਾ ਬਰਾਡ ਜਿਨ੍ਹਾਂ ਨੇ ਅਸਲ ਵੀ ਕੀਤੀ ਤਿਆਰੀ ਵੀ ਕੀਤੀ ਐਕਚੁਅਲ ਜਿਉਂ ਤਾਂ ਉਹਨਾਂ ਨੇ ਲੜਿਆ ਦਾ ਸਾਰਾ ਕੋ ਲੜਾਈ ਉਹਨਾਂ ਨੇ ਹੀ ਕੀਤੀ ਸਾਰੀ ਕੁਝ ਤੇ ਖਾਸ ਕਰਕੇ ਜੋ ਲੋਕਲ ਡਿਵੀਜ਼ਨ ਸੀਗੀ 15 ਡਿਵੀਜ਼ਨ ਇੱਥੋਂ ਵਾਲੀ ਅੰਮ੍ਰਿਤਸਰ ਵਾਲੀ ਹੂੰ ਉਹਨਾਂ ਨੇ ਵੀ ਜੋ ਹੈ ਕਾਫੀ ਮਦਦ ਦਿੱਤੀ ਸੀ ਉਹਨਾਂ ਦਾ ਡਿਪਟੀ ਕਮਾਂਡਰ ਵੀ ਲੜਿਆ ਸੀ ਜੋ ਉਹਨਾਂ ਦੇ ਰਿਕਾਰਡ ਜਾਂਚੋਂ ਮੈਂ ਦੇਖ ਰਿਹਾ ਜੋ ਕਿਤਾਬ ਛਪੀ ਹੈ ਉਹਨਾਂ ਦੀ ਤੇ ਖਾਸ ਕਰਕੇ ਜਿਵੇਂ ਬਰਾੜ ਨੇ ਬਿਆਨ ਕੀਤਾ ਹੈ ਕਿ ਮੈਂ ਇਧਰੋਂ ਉਹਨਾਂ ਦੇ ਅੱਧੀ ਕਮਾਂਡ ਜਿਹੜੀ ਹੈਗੀ ਆ ਡਿਪਟੀ ਜੀਓ ਸੀ 15 ਡਿਵੀਜ਼ਨ ਨੂੰ ਦਿੱਤੀ ਸੀ ਤੇ ਇਸ ਤਰ੍ਹਾਂ ਜੋ ਉਥੋਂ ਦਾ ਏਕਯੂ ਕਲ ਸ਼ਰਮਾ ਸੀ ਸ਼ਾਇਦ ਇੱਕ ਇੱਕ ਦਿਵਲ ਸੀ ਤੇ ਉਹਨਾਂ ਨੇ ਵੀ ਕਿਤਾਬਾਂ ਲਿਖੀਆਂ ਨੇ ਉਹਨਾਂ ਦੀ ਵੀ ਕਾਫੀ ਜੋ ਹੈ ਉਹਨਾਂ ਦਾ ਪੱਖ ਬਹੁਤ ਲਿਖਿਆ ਹੋਇਆ ਹੈ ਬੇਚੰਡ ਟੇ ਉਹ ਵੀ ਮੈਂ ਦੇਖਿਆ ਖੁਦ ਮਿਲਿਆ ਉਹਨਾਂ ਨੂੰ ਇੰਟਰਵਿਊ ਜਾਂਦਾ ਉਹਨੂੰ ਸਾਰਾ ਪਰਸਨਲ ਤੇ ਉਹਨਾਂ ਦਾ ਸਾਰਾ ਜਿਹੜਾ ਕੋਈ ਸੱਚ ਹੋਇਆ ਅਸਲ ਮੈਂ ਤਾਂ ਸੱਚ ਹੀ ਲਿਖਦਾ ਰਿਹਾ ਕੋਈ ਸੱਚ ਤੋਂ ਬਿਨਾ ਅੱਜਕੱਲ ਜੋ ਹੈ ਲੋਕ ਯਕੀਨ ਨਹੀਂ ਕਰ ਸਕਦੇ ਪਰ ਲੇਕਨ ਦਰਦ ਜੋ ਹੈ ਸਾਰੀ ਕੌਮ ਦੇ ਦਿਲ 'ਚ ਰਿਹਾ ਇਹ ਤਾਂ ਮੰਨਣਾ ਪਏਗਾ ਜੋ ਹਲੇ ਪਤਾ ਨਹੀਂ ਕਦੋਂ ਜਾਏਗਾ ਇਹ ਪਤਾ ਲੇਕਿਨ ਹੋਇਆ ਇਹ ਹੋਣਾ ਨਹੀਂ ਸੀ ਚਾਹੀਦਾ ਔਰ ਐਡੀ ਵੱਡੀ ਗੱਲ ਵੀ ਨਹੀਂ ਸੀ ਕਿ ਸੌਟ ਆਊਟ ਨਹੀਂ ਕੀਤਾ ਜਾ ਸਕਦਾ ਸੀ ਬਾਕੀ ਪਾਕਿਸਤਾਨ ਦੀ ਗੱਲ ਕਹੀ ਜਾਂਦੀ ਪਾਕਿਸਤਾਨ ਆਏਗਾ ਫਲਾਣਾ ਆਏਗਾ ਤਾਂ ਝੂਠ ਸਾਰ ਸੀ ਸਾਰਾ ਕਿ ਪਾਕਿਸਤਾਨ ਨੇ ਹੀ ਕਰਨਾ ਪਾਕਿਸਤਾਨ ਦਾ ਕੰਮ ਤਾਂ ਭੜਕਾਉਣਾ ਹੀ ਆ ਆਈਐਸਆਈ ਦਾ ਕੰਮ ਹੈ ਉਹਦਾ ਲਗਾਤਾਰ ਹੀ ਜੋ ਹੈ ਭਾਰ ਦੇ ਵਿੱਚ ਕੋਈ ਨਾ ਕੋਈ ਪੰਗਾ ਛੇੜ ਕੇ ਰਾਜੀ ਰਹਿੰਦੇ ਆ ਹੁਣ ਵੀ ਟੈਰਰਿਸਟ ਭੇਜੀ ਜਾਂਦੇ ਸਾਰੇ ਕੁਝ ਸਾਨੂੰ ਉੱਤੇ ਤਾਂ ਯਕੀਨ ਕਰਨਾ ਨਹੀਂ ਚਾਹੀਦਾ ਸੀ ਨਾ ਨਾ ਕਰਨਾ ਚਾਹੀਦਾ ਨਾ ਉਹਨਾਂ ਨੇ ਕੋਈ ਕਰਨਾ ਸੀ ਮਦਦ ਉਹਨਾਂ ਚ ਇਹਨਾਂ ਦਮ ਵੀ ਨਹੀਂ ਹੈ ਕਿ ਭਾਰਤ ਦੇ ਅਗੇਂਸਟ ਕਰ ਸਕਣ ਸਿੱਧਾ ਇਹ ਜੋ ਹੈ ਖਾਸ ਕਰਕੇ ਧਾਰਮਿਕ ਭਾਵਨਾਵਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਛੇਸ ਪਹੁੰਚਾਉਣਾ ਨਹੀਂ ਚਾਹੀਦਾ ਕਦੇ ਵੀ ਆਪਰੇਸ਼ਨ ਬਲੂ ਸਟਾਰ ਜਿਹੜਾ ਵਿਉਧਮੰਦੀ ਕੀਤੀ ਸੀਗੀ ਇਹ ਟੀਬ ਸੀ ਸਾਰੀ ਹਮ ਅ ਜਿਹੜਾ ਅ ਅਰੋਣ Nehru ਹੈ ਇਸਨੇ